ਫਤੇਗੜ ਚੂੜੀਆਂ ਦੇ ਪਿੰਡ ਧੀਰ ਦੇ ਖੇਤਾਂ 'ਚ ਪੁਲਿਸ ਵੱਲ ਨਾਲ ਪਹੁੰਚਿਆ ਪ੍ਰਸ਼ਾਸਨ ਮਾਮਲਾ 11 ਕੇ ਲਈ ਜ਼ਮੀਨ ਦੇ ਕਬਜ਼ੇਦਾਰ ਪਿਛਲੇ 80 ਸਾਲਾਂ ਤੋਂ ਪਰਿਵਾਰ ਵਾਰਿਆ ਹੈ ਜ਼ਮੀਨ ਸਾਬਕਾ ਮਹਿਰੂਮ ਜਗਦੀਸ਼ ਸਾਨੀ ਦੀ ਬੇਤੀ ਨੇ ਆਪਣੀ ਜ਼ਮੀਨ ਹੋਣ ਦਾ ਕੀਤਾ ਦਾਵਾ ਮਾਮਲਾ ਪਿੰਡ ਤੀਰਤਾ ਹੈ ਜਿੱਥੇ ਕਿ ਇੱਕ ਪਰਿਵਾਰ ਵੱਲੋਂ ਪਿਛਲੇ 80 ਸਾਲਾਂ ਤੋਂ ਜ਼ਮੀਨ 'ਤੇ ਦਾਦਾਵਾ ਕੀਤਾ ਜਾ ਰਿਹਾ ਹੈ ਜਦ ਪਰਿਵਾਰ ਦੇ ਜੀ ਆਣਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ 11 ਕਿੱਲੇ ਜ਼ਮੀਨ ਦੇ 8 ਪਰਿਵਾਰ ਪਿਛਲੇ 80 ਸਾਲਾਂ ਤੋਂ ਵਾਹੀ ਕਰ ਰਹੇ ਹਨ ਉਹਨਾਂ ਦੇ ਬਜ਼ੁਰਗਾਂ ਨੇ ਇਹ ਜ਼ਮੀਨ ਨੂੰ ਆਪਣੀ ਮਿਹਨਤ ਨਾਲ ਵਾਹੀ ਜੋ ਕੀਤਾ ਤੇ ਜ਼ਮੀਨ 'ਚ ਲੱਗੀਆਂ ਦੋ ਮੋਟਰਾਂ ਦੇ ਕਨੈਕਸ਼ਨ ਉਹਨਾਂ ਦੇ ਨਾਮ 'ਤੇ ਹਨ ਜ਼ਮੀਨ ਦੀਆਂ ਗਿਰਦਾਵਰੀਆਂ ਵੀ ਉਹਨਾਂ ਦੇ ਨਾਮ 'ਤੇ ਹਨ ਤੇ ਜ਼ਮੀਨ 'ਚ ਝੋਨੇ ਦੀ ਫਸਲ ਉਹਨਾਂ ਨੇ ਨੇ ਬੀਤੀ ਹੈ ਲੇਕਿਨ ਹੁਣ ਸਾਬਕਾ ਮਰਹੂਮ ਐਮਐਲਏ ਜਗਦੀਸ਼ ਸਾਨੀ ਦੀ ਬੇਟੀ ਅੰਬਿਕਾ ਸਾਨੀ ਦਾ ਕਹਿਣਾ ਹੈ ਕਿ ਇਹ ਜ਼ਮੀਨ ਉਹਨਾਂ ਦੀ ਹੈ ਤੇ ਉਹਨਾਂ ਕਿਹਾ ਕਿ ਸਾਨੀ ਦੀ ਬੇਟੀ ਤੱਕੇ ਨਾਲ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਜੋ ਕਿ ਬਿਲਕੁਲ ਹੋਣ ਨਹੀਂ ਦੇਣਗੇ ਉਧਰ ਦੂਸਰੀ ਤਰ੍ਹਾਂ ਅੰਬਿਕਾ ਸਾਨੀ ਜੋ ਕਿ ਜਗਦੀਸ਼ ਸਾਨੀ ਜੋ ਕਿ ਸਾਬਕਾ ਐਮਐਲਏ ਰਹਿ ਚੁੱਕੇ ਹਨ ਦਾ ਕਹਿਣਾ ਸੀ ਕਿ ਜ਼ਮੀਨ ਉਹਨਾਂ ਦੇ ਪਿਤਾ ਨੇ 2011 ਵਿੱਚ ਖਰੀਦੀ ਸੀ ਅਤੇ ਇਸ ਦੀ ਰਜਿਸਟਰੀ ਉਹਨਾਂ ਦੇ ਨਾਮ ਤੇ ਹੈ ਇਸ ਤੇ ਕਬਜ਼ੇ ਦਾ ਕੇਸ ਮਾਨਯੋਗ ਅਦਾਲਤ ਵਿੱਚ ਚੱਲ ਰਿਹਾ ਸੀ ਅਤੇ ਇਹ ਡਿਪਟੀ ਕਮਿਸ਼ਨਰ ਅਤੇ ਐਸਟੀਐਮ ਦੇ ਧਿਆਨ ਵਿੱਚ ਵੀ ਹੈ ਹੁਣ ਕਾਨੂੰਨੀ ਤੌਰ ਤੇ ਇਸ ਜ਼ਮੀਨ ਦੇ ਕਬਜ਼ੇ ਦਾ ਕੇਸ ਉਹਨਾਂ ਦੇ ਹੱਕ ਵਿੱਚ ਹੋ ਗਿਆ ਹੈ ਤੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਪਣੀ ਜ਼ਮੀਨ ਦਾ ਕਬਜ਼ਾ ਲੈਣ ਗਏ ਸੀ ਪਰ ਉਥੇ ਝੋਨੇ ਦੀ ਫਸਲ ਬੀਜ ਰੱਖੀ ਹੈ ਜਿਸ ਕਾਰਨ ਪ੍ਰਸ਼ਾਸਨ ਮੌਕਾ ਦੇ ਕੇ ਆਇਆ ਹੈ ਤੇ ਜਲਦੀ ਉਹ ਆਪਣੀ ਜ਼ਮੀਨ ਦਾ ਕਬਜ਼ਾ ਲੈਣਗੇ ਉਥੇ ਹੀ ਪ੍ਰਸ਼ਾਸਨਿਕ ਅਧਿਕਾਰੀ ਗਰਦੌਰ ਕਵਲਜੀਤ ਸਿੰਘ ਅਤੇ ਐਸਐਚਓ सुरेंद्रਪਾਲ ਸਿੰਘ ਨੇ ਦੱਸਿਆ ਕਿ ਐਸਟੀਐਮ ਬਟਾਲਾ ਦੇ ਦੇਸ਼ਾ ਨਿਰਦੇਸ਼ਾਂ ਤੇ ਇਹ 11 ਕਿੱਲੇ ਜ਼ਮੀਨ ਦਾ ਕਬਜ਼ਾ ਦਵਾਉ ਆਈ ਸੀ ਲੇਕਿਨ ਮੌਕਾ ਦੇਖਿਆ ਕਿ ਜ਼ਮੀਨ ਵਿੱਚ ਚੋਨਾ ਬੀਜ ਰੱਖਿਆ ਹੈ ਮੌਕਾ ਦੇਖਿਆ ਹੈ ਕਿ ਇਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦਿੱਤੀ ਜਾਵਗੀ ਅਤੇ ਅਗਲੇ ਹੁਕਮਾਂ ਤੱਕ ਅਗਲੀ ਕਾਰਵਾਈ ਬੰਦ ਕੀਤੀ ਗਈ ਹੈ ਮਨਜੀਤ ਸਿੰਘ ਢੀਰਿਆ ਤੇ ਇਥੇ ਪਹਿਲੀ ਇਹ 11 ਕਿੱਲੇ ਇਹ ਸਾਡੇ ਬਜ਼ੁਰਗਾਂ ਕੋਲ ਪਹਿਲੀ ਘਟੂ ਘਟ 80 ਸਾਲ ਹੋ ਗਏ ਪਹਿਲਾਂ ਵਗਦਿਆਂ ਨੂੰ ਪਹਿਲੇ ਦੇ ਸਮੇਂ ਤੇ ਇਹ ਟਿੱਬੇ ਟੋਏ ਹੀ ਸਾਡੇ ਬਜ਼ੁਰਗਾਂ ਨੇ ਮਿਹਨਤ ਕੀਤੀ ਮਿਹਨਤ ਕਰਕੇ ਇਹਨਾਂ ਨੂੰ ਪੈਲੀਆਂ ਬਣਾਇਆ ਪੈਲੀਆਂ ਬਣਾਉਣ ਦੇ ਬਾਵਜੂਦ ਗਰਦੌੜੀਆਂ ਵੀ ਸਾਡੇ ਨਾਂ ਤੇ ਸ਼ੁਰੂ ਤੋਂ ਚਲਦੀ ਆਈਆਂ 50 ਸਾਲ ਹੋ ਗਏ ਕਟੋਂ ਗਰਦੌੜੀਆਂ ਸਾਡੇ ਨਾਂ ਤੇ ਹੀ ਹੁਣ ਵਿੱਚ ਬੰਬੀਆਂ ਪੱਕੀਆਂ ਲੱਗੀਆਂ ਕਨੈਕਸ਼ਨ ਸਾਡੇ ਨਾਂ ਤੇ ਆ ਤੇ ਟ੍ਰਾਂਸਫਰ ਲੱਗੇ ਸਭ ਕੁਝ ਮਤਲਬ ਕਿ ਸਾਡੇ ਨਾਂ ਤੇ ਚੱਲਦਾ ਇੰਨੇ ਜਿਹੜੀ ਸ਼ਾਨੀ ਜਗਦੀਸ਼ ਸਿੰਘ ਸਾਨੀ ਜੋ ਐਮਐਲਏ ਸੀ ਪਹਿਲਾਂ ਇਹਨੇ ਕੁਝ ਸਮੇਂ ਪਹਿਲਾਂ ਇਹ ਪਹਿਲੀ ਸਰੂਪਾਲੀ ਦੀ ਪਹਿਲੀ ਸੀ ਪਹਿਲਾਂ ਉਹਨਾਂ ਨੇ ਆਪਣੇ ਨਾਂ ਤੇ ਪਹਿਲੀ ਆਪਣੇ ਨਾਂ ਤੇ ਕਰਵਾ ਲਈ ਉਹਨਾਂ ਕੋਲ ਕੁਝ ਪੈਸੇ ਦੇ ਕੇ ਜਾਂ ਕਿਸ ਤਰ੍ਹਾਂ ਵੀ ਥੋੜੇ ਪੈਸੇ ਦੇ ਕੇ ਇਹਨਾਂ ਨੇ ਆਪਣੇ ਨਜਿਸਟਰੀਆਂ ਕਰਵਾ ਲਈਆਂ ਉਹਨਾਂ ਦੇ ਮਰਨ ਤੋਂ ਬਾਅਦ ਵਿੱਚ ਉਹਨਾਂ ਦੀ ਘਰ ਵਾਲੀ ਉਹਨਾਂ ਦੀ ਵਾਈਫ ਸ਼ਾਨੀ ਦੀ ਤੇ ਜਿਹੜੀ ਉਹਨਾਂ ਦੀ ਦੋ ਬੱਚੀਆਂ ਅੰਬਿਕਾ ਸਾਹਨੀ ਤਿਆਰ ਚ ਸਾਨੀ ਉਹਨਾਂ ਦੇ ਉਹਨਾਂ ਦੇ ਨਾਂ ਦੇ ਉਹਨਾਂ ਨੇ ਪੈਰੀ ਹੋ ਗਈ ਚੜ ਗਈ ਹੁਣ ਉਹ ਸਾਡੇ ਨਾਲ ਧੱਕੇਸ਼ਾਹੀ ਕਰਨ ਦੇ ਆ ਕਬਜ਼ਾ ਨਜਾਇਜ਼ ਸਾਡੇ ਨਾਲ ਕੇ ਆਪਣਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਨਾਲ ਹੋਰ ਆਪਣੇ ਮੁੰਡੇ ਇਕੱਠੇ ਕਰਕੇ ਤੇ ਅੜ ਕੇ ਕਬਜ਼ਾ ਲੈਣ ਦੇ ਆ ਅੱਜ ਵੀ ਧੀਰਪਿੰਡ ਦੇ ਵਿੱਚ ਉਹਨਾਂ ਨੇ पूरा प्रशासन ਨੂੰ ਨਾਲ ਲੈ ਕੇ ਆਣ ਕੇ ਤੇ ਕਬਜ਼ਾ ਕਰਨ ਲੱਗਿਆ ਜ਼ਮੀਨ ਦੇ ਉੱਤੇ ਸਾਡੀ ਦੇ ਤੇ ਆਪਾਂ ਗਰੀਬ ਬੰਦੇ ਆ ਤੇ ਆਪਾਂ ਪ੍ਰਸ਼ਾਸਨ ਦੇ ਸਰਕਾਰ ਦੇ ਚਹਤ ਵਿੱਚ ਇਹੀ ਬੇਨਤੀ ਕਰਦੇ ਆ ਸਾਰਾ ਪਰਿਵਾਰ ਕਿ ਸਾਡੇ ਛੋਟੇ ਛੋਟੇ ਬੱਚੇ ਆ ਇਹ 11 ਕਿੱਲੇ ਪਹਿਲੀ ਜਿਹੜੀ ਇਹ ਸਾਰੀ ਇੱਕੋ ਪਰਿਵਾਰ ਦੀ ਨਹੀਂ ਹੈ ਪਹਿਲੀ ਸਾਡੇ ਦਾਦੇ ਉਹਨੇ 8 ਪਰਵਾਸ ਸਨ ਉਹਨਾਂ ਦੇ ਗਾੜੀ ਬੱਚੇ ਕਿਸੇ ਦੇ ਤਿੰਨ ਬੱਚੇ ਕਿਸੇ ਚਾਰ ਬੱਚੇ ਕਿਸੇ ਨੂੰ ਹੁਣ ਇਸ ਟਾਈਮ ਦੇ ਵਿੱਚ ਦੋ ਕਨਾਲ ਆਉਂਦੀ ਹੈ ਕਿਸੇ ਨੂੰ ਇੱਕ ਕਿੱਲਾ ਹੁੰਦਾ ਕਿ ਨੂੰ ਅੱਧਾ ਕਿੱਲਾ ਹੁੰਦਿਆ ਪਹਿਲੀ 11 ਕਿੱਲੇ ਕਿਸੇ ਇਕੱਲੇ ਦੀ ਪਹਿਲੀ ਨਹੀਂ ਆ ਤੇ ਆਪਾਂ ਸਰਕਾਰ ਕੋ ਇਹੀ ਇਨਸਾਫ ਮੰਗਦੇ ਆ ਕਿ ਸਾਡਾ ਇਨਸਾਫ ਕੀਤਾ ਜਾਵੇ ਤੇ ਜੋ ਵੀ ਬੰਦਾ ਸਾਡਾ ਸਾਡੇ ਨਾਂ ਤੇ ਪਹਿਲੀ ਕੀਤੀ ਜਾਵੇ ਅੱਜ ਹੁਣ ਕੀ ਵੇਖ ਕੇ ਗਏ ਹਾਲਾਤ ਮੁਕੇ ਅੱਜ ਜੋ ਕਟਵਾਰੀ ਗਰਦੌਰ ਪ੍ਰਸ਼ਾਸਨ ਪੁਲਿਸ ਜੋ ਸਾਰਾ ਇਕੱਤਰ ਹੋ ਕੇ ਨਾਲ ਜੋ ਉਹਨਾਂ ਦੀ ਲੜਕੀ ਹੈ ਸ਼ਾਨੀ ਸਾਹਿਬ ਜੀ ਉਹ ਵੀ ਨਾਲ ਆਏ ਆ ਉਹਨਾਂ ਨੇ ਵੀ ਵੇਖਿਆ ਕਿ ਝੋਨਾ ਲੱਗਾ ਹੋਇਆ ਹੈ ਇਸ ਕਰਕੇ ਉਹ ਪਹਿਲੀ ਮਤਲਬ ਕਿ ਕਬਜ਼ਾ ਨਹੀਂ ਕੀਤਾ ਗਿਆ ਪਰ ਉਹ ਆਪਣਾ ਨਿਯਾਜ ਕਬਜ਼ਾ ਕਰਨ ਨੂੰ ਅੱਜ ਵੀ ਆਏ ਸੀ ਬਹੁਤ ਗਰੀਬ ਪਰ ਆਰ ਆਪ ਆਪ ਸਰਕਾਰ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਆ ਕਿ ਆਪ ਸਾਡੇ ਨਾਲ ਸਾਡਾ ਮਤਲਬ ਕਿ ਮਦਦ ਕੀਤੀ ਜਾਵੇ ਗਰੀਬਾਂ ਬੰਦਿਆਂ ਦੀ ਕਿਉਂਕਿ ਅਸੀਂ ਗਰੀਬਾਂ ਦੀ ਇਸੇ ਪੈਲੀ ਤੋਂ ਸਾਡੇ ਘਰ ਚੱਲਦੇ ਹਨ ਆਪ ਆਪਦੇ ਚਰਨਾਂ 'ਚ ਇਹ ਹੀ ਬੇਨਤੀ ਕਰਦੇ ਹਾਂ ਪੂਰਾ ਪਰਿਵਾਰ ਕਿ ਆਪ ਸਾਡਾ ਇਨਸਾਫ ਕੀਤਾ ਜਾਵੇ ਕਿਨਾਲ ਸਿੰਘ ਪੈਲੀ ਸਾਡੇ ਕੋਲ 890 ਸਾਲ ਦੀ ਪੈਲੀ ਵਗਦੀ ਹੈ ਮੁਰਤ ਮੁਲਕਬਦ ਸਾਡਾ ਕਿੰਨੀ 11 ਕਿਲੇ ਪੈਲੀ ਵਗਦੀ ਹੈ ਮੰਮੀ ਦਾ ਸਾਡੀਆਂ ਪੱਕੀਆਂ ਬੇ ਟਾਰ ਤੋਂ ਪੱਕਾ ਲੱਗਾ ਹਾਂਜੀ ਝੋਨਾ ਹਿਲਾਇਆ ਪਰਸੋਂ ਸਾਡੇ ਐਡੀਸੀ ਹੁਣ ਸਾਹਿਬ ਹੋਣਾਂ ਨੇ ਅਹੀਂ ਤਰੀਕੇ ਗਏ ਆ ਸਾਢੇ 3:30 ਵਜੇ ਬੈਂਦੀ ਉਹਨਾਂ 10:00 10:30 ਵਜੇ ਹੀ ਕੇ ਜਾਂਦੇ ਉਹਨਾਂ ਦਾ ਕੰਮ ਕਰਦਾ ਸਾਢੇ ਜਾਨ ਤੋਂ ਪਹਿਲਾਂ ਕਰਦਾ ਕਿੰਨਾ ਵੇ ਇਹਦੇ ਛਾਨੀ ਕੁੜੀ ਦੇ ਇਹਨੇ ਛਾਨੀ ਦੇ ਆਹ ਕੱਟੀ ਕਰਦਾ ਜਾਨ ਤੋਂ ਪਹਿਲਾਂ ਉਹ ਅਹੀਂ ਲੀਡਰ ਨੂੰ ਪੁੱਛਾਂ ਉਹ ਕੇਸ ਤੱਕ ਮੁੱਕ ਵੀ ਗਿਆ ਅੱਗੇ ਸਾਢੇ 3:30 ਵਜੇ ਬੈਂਦਾ ਸੀ ਅਹੀਂ ਫਿਰ ਆ ਗਿਆ ਅਹੀਂ ਚੱਲੋ ਤੇ ਖਾਹ ਦਿੱਤੀ ਵੀ ਰੇਦੀ ਤੇ ਇਹ ਮੁੜ ਕੇ ਇਹਨੇ ਅਗਲੇ ਦਿਨ ਕਬਜਾ ਲੈਣ ਦੀ ਝੜਿਆ ਕਰ ਲਿਆ ਕੋਈ ਸਾਡਾ ਨਗਲ ਨਹੀਂ ਮਿਲ ਗਈ ਨਗਲ ਸਾਡੇ ਕੋਲ ਵਾ ਸਤਜੀ ਵੀ ਨਹੀਂ ਚੱਲਣ ਗਈ ਜਿਸ ਤੇ ਪਹਿਲਾਂ ਸ਼ੁਰੂਆਈਆਂ ਨਾਲ ਇਹ ਤੇ ਦੀ ਪਈ ਧਰਾ ਦੀ ਬੂਟਾ ਸੰਗਰੀ ਉਥੋਂ ਲਈ ਸ਼ੁਰੂਆਈਆਂ ਉਹ ਫੇ ਬਿੱਡੀ ਦੇ ਮੁੰਡੇ ਥੋੜੇ ਪੈਸੇ ਦੇ ਕੇ ਲੈ ਲਈ ਮੁਰਕੇ ਐ ਐਮ ਐਲ ਹੀ ਇਹਨੇ ਥੋੜੇ ਜਿਹੇ ਪੈਸੇ ਦੇ ਕੇ ਨੇ ਖਰੀਦੀ ਅਸ਼ਾਨੀ ਆਰਪੀ ਸ਼ਾਨੀ ਨੇ ਇਹਨੇ ਆਪਣੀ ਜਾਨਿਆਂ ਨਾਲ ਪਾਲੀ ਉਹਦੇ ਖਰੀਦੀ ਤੇ ਬਾਅਦ ਚ ਚਲੋ ਕੇ ਸਾੜਾ ਹੜਪੀਸ਼ਾ ਦੇ ਕੇਸ ਕੀਤਾ ਸੀ ਉਹਨਾਂ ਸਾਨੂੰ ਹਿੱਸਾ ਪਾਤਾ ਇਹ ਸਾਂਝੇ 13 ਲੱਖ ਧਾਰਿਆ ਉੱਥੇ 13 ਲੱਖ ਧਾਰਿਆ ਹੈ ਹੁਣ ਪਹਿਲਾਂ ਦੇ ਪਾਣੀ ਪੂਣੀ ਨਹੀਂ ਪਹਿਲਾਂ ਜੋ ਕੋ ਹੁੰਦਾ ਬੰਦੇ ਲੈ ਜਾਂਦੇ ਰੇ ਸ਼ੁਰੂਆਈਏ ਪਹਿਲੇ ਹੁੰਦੇ ਕੁਝ ਨਹੀਂ ਪਸਲਦੇ ਵਿੱਚ ਹੁੰਦੀ ਨਹੀਂ ਮੁਰਕੇ ਪਾਣੀ ਪੁਣੀ ਬੰਮੀ ਆਪਣੀਆਂ ਪੱਕੀਆਂ ਲਵਾਈਆਂ ਆਹ ਤਾਰੇ ਤੇ ਪੱਕੀ ਬਣਾ ਕੇ ਦਿੱਤਾ ਅਸੀਂ ਪੰਜਾਂ ਛਲਾਂ ਫੇਰ ਬਣਾ ਕੇ ਦਿੱਤਾ ਅਸੀਂ 8 ਰੱਖ ਤੇ 50000 ਤੋਂ ਫੇਰ ਪਾਇਆ ਇੱਕ ਕੇਸਾ ਦੇ ਆਈਡੀ ਫਸਾ ਦੇ ਸਾਰੇ ਚੰਨ ਲਿਆ 5 ਲੱਖ ਤੇ ਕੁਝ ਪੈਸੇ ਹੋ ਵਾ ਜੀ ਆਏ ਲਈ ਕਬਜ਼ਾ ਲੈਣਾ ਆਇਆ ਸੀ ਢੋਣਾ ਲੱਗਾ ਤੇ ਦੇਖ ਕੇ ਜਿਹੜੇ ਚੌਣੇ ਨਿਸ਼ਾਬ ਚੋਰ ਜਾਣੂ ਜੋ ਸਾਨੂੰ ਨਿਸ਼ਾਬ ਮਿਲਣਾ ਚਾਹੀਦਾ ਇੰਨੇ ਜਿਹੜੇ ਪੈਸੇ ਬਹੁਣੇ ਆ ਬਾਲਕੀਤੀ ਭੜੀ ਮੰਮੀਆਂ ਸਾੜੀ ਪੱਕੀਆਂ ਇੱਕ 99 ਨੰਬਰ ਜੋ ਬੰਮੀ ਪੱਕੀ ਜੋ ਬੂਤੇ ਵਿੱਚ ਕਿ ਉਹੜੇ ਲਗੇ ਜੋ ਨਹੀਂ ਮੰਮੀ ਦਾ ਕਨੈਕਸ਼ਨ ਹੀ ਹੈ ਬਾਰੇ ਕਾਪੀ ਸਾਨੂੰ ਮਿਲੀ ਹੈ ਮੰਮੀ ਦੇ ਅੰਦਰ ਸਿੰਘ ਨਾਮ ਮੇਰੇ ਭਰਾ ਸੁਤੇ ਨੇ ਸਾਡੇ ਨਾਲ ਹੀ ਬਣ ਪਰ ਜਨਾਬ ਪਰਚੂ ਕੀ ਹੋਇਆ ਤੇ ਅਗਲੇ ਦਿਨ ਕਬਜ਼ਾ ਲੈਣ ਆ ਗਏ ਕਿ ਉਹ ਦਿਨ ਦੀ ਨਗਲ ਦਿੱਤਾ ਸਾਡਾ ਸੋਨਾ ਲਗਾ ਮਿਕਾ ਖੰਨਾ ਜੀ ਪਤਰੀ ਜੱਦੀ ਸਰਾ ਸਾਨੀ ਤੇ ਮੈਂ ਸਾਫ ਕਮਿਊਨਲ ਪ੍ਰੈਜ਼ੀਡੈਂਟ ਵੀ ਰਹੀ ਹਾਂ ਅੱਜ ਕੱਲ ਮਹਿਲਾ ਮੋਰਚਾ ਦੀ ਸਟੇਟ ਵੀ ਜਨਰਲ ਸੈਕਟਰੀ ਵੀ ਹੈਗੀ ਹਾਂ ਤੇ ਜ਼ਮੀਨਦਾਰ ਮਸਲਾ ਕਿਹੜੇ ਪਿੰਡ ਚ ਤੇ ਕੀ ਮਸਲਾ ਹੈ ਇਹ ਸਾਡਾ ਜ਼ਮੀਨ ਦਾ ਦੇਖੋ ਕੋਈ ਮਸਲਾ ਨਹੀਂ ਹੈਗਾ ਇਹਦੀ ਰਜਿਸਟਰੀ ਮੇਰੇ ਕੋਲ 2011 ਸੰਬੀ ਰਜਿਸਟਰੀ ਹੈਗੇ ਮੇਰੀ ਪਰਿਵਾਰ ਦੇ ਮੇਰੀ ਸਿਸਟਰ ਦੇ ਮੇਰੀ ਮਦਰ ਦੇ ਨਾਂ ਤੇ 3 ਰੇਡ ਦੇ ਵਿੱਚ ਔਰ ਇਹ ਅਸੀਂ ਕਾਨੂੰਨਾ ਨਾਲ 2011 ਤੋਂ ਬਾਅਦ ਕੋਟਾਂ 'ਚ ਘੁੰਮ ਰਹੇ ਆ ਤੇ ਹੁਣ ਆ ਕੇ 2025 ਚ ਸਾਨੂੰ ਰੀਲੀਫ ਮਿਲੇਆ ਅਸੀਂ ਐਸਟੀਐਮ ਸਾਹਿਬ ਦੀ ਕੋਰਟ ਤੋਂ ਸਾਨੂੰ ਆਰਡਰ ਮਿਲੇ ਪੋਜੀਸ਼ਨ ਦੇ ਉਸ ਤੋਂ ਬਾਅਦ ਇਹਨਾਂ ਨੇ ਏਡੀਸੀ ਸਾਹਿਬ ਦੇ ਸਟੇ ਵਾਸਤੇ ਲਗਾਇਆ ਉਹਨਾਂ ਨੇ ਵੀ ਇਹਨੂੰ ਸਟੇ ਨਹੀਂ ਦਿੱਤਾ ਔਰ ਉਸ ਤੋਂ ਪਹਿਲੇ ਅਸੀਂ ਕਮਿਸ਼ਨਰ ਜਲੰਧਰ ਤੋਂ ਆਰਡਰ ਲੈ ਕੇ ਐਸਟੀਐਮ ਪਟਿਆਲਾ ਕੋ ਆਏ ਹਾਂ ਮਤਲਬ ਬੇਸਿਕਲੀ ਮੈਂ ਪਿਛਲੇ 6-7 ਸਾਲ ਤੋਂ ਇੱਕ ਕੇਸ ਜਿੱਤਦੀ ਜਾ ਰਹੀ ਹਾਂ ਪਰ ਮੇਰੀ ਪੋਲੀਟੀਕਲ ਹੋਣ ਦੇ ਨਾਤੇ ਸੋਚ ਸੀ ਕਿ ਕੱਲ ਨੂੰ ਮੇਰੇ ਤੇ ਅਲਿਗੇਸ਼ਨ ਲੱਗ ਜਾਣੇ ਕਿ ਇਹਨਾਂ ਨੇ ਆਪਣਾ ਨਜਾਇਜ਼ ਸਾਧਾ ਠਾਇਆ ਆਪਣੀ ਪੋਜੀਸ਼ਨ ਹਾਇਸ ਕਰਕੇ ਅਸੀਂ ਹਰ ਚੀਜ਼ ਹਰ ਸੰਭਵ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਕਾਨੂੰਨ ਦਾ ਦਾਇਰਾ ਨਾ ਟਪਣਾ ਪਵੇ ਅੱਜ ਹੀ ਸਾਨੂੰ ਪੁਲਿਸ ਤੇ ਤਹਿਸੀਲਦਾਰ ਪੋਜੀਸ਼ਨ ਦਿਵਾ ਕੇ ਆਏ ਆ ਇਹਦੇ ਵਿੱਚ ਮੈਂ ਸਮਝਦੀ ਆ ਅਸੀਂ ਆਪਣੇ ਹੱਕ ਤੇ ਆ ਕਿਉਂ ਇੰਡੀਅਨ ਕਾਨੂੰਨ ਹੈ ਚਾਹੇ ਉਹ ਮੇਰੇ ਵਾਸਤੇ ਚਾਹੇ ਕਿ ਗਰੀਬ ਆਦਮੀ ਵਾਸਤੇ ਸਭ ਵਾਸਤੇ ਬਰਾਬਰ ਹੈ ਤੇ ਉਸੇ ਕਾਨੂੰਨ ਦੀ ਛਾਵੇਂ ਵਿੱਚ ਮੈਨੂੰ ਅੱਜ ਜਮੀਨ ਦਾ ਦਖਲ ਮਿਲ ਚੁੱਕਾ ਤੇ ਮੈਂ ਸਾਰਿਆਂ ਦੀ ਬਹੁਤ-ਬਹੁਤ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਉੱਥੇ ਝੋਨਾ ਲਗਾਇਆ ਉਹਦੇ ਪੈਸੇ ਅਸੀਂ ਕਾਨੂੰਨੀ ਤੌਰ ਤੇ ਤਸਦੀਕਾ ਸਾਡੇ ਜਮ੍ਹਾਂ ਕਰਵਾਵਾਂਗੇ ਤੇ ਉਸ ਤੋਂ ਬਾਅਦ ਬੜੇ ਆਰਾਮ ਨਾਲ ਉਸ ਝੋਨੇ ਨੂੰ ਵੜਾਂਗੇ ਤੇ ਚਾਹਾਂਗੇ ਅਮਨ ਅਮਾਨ ਨਾਲ ਦੂਸਰੀ ਪਾਰਟੀ ਵੀ ਸਾਡੇ ਨਾਲ ਕੋਆਪਰੇਟ ਕਰੇ ਕਿਉਂਕਿ ਉਹਨਾਂ ਦੇ ਕੋਈ ਲੀਗਲ ਗਰਾਉਂਡਸ ਨਹੀਂ ਹਨ ਕਿ ਇਲੀਗਲ ਗਰਾਉਂਡਸ ਹੁੰਦੇ ਤੇ ਉਹ ਕੋਰਟਾਂ ਤੋਂ ਜਿੱਤਦੇ ਤੇ ਸਰਕਾਰ ਉਹਨਾਂ ਦੇ ਕਹਿਣ ਨਾਲੋਂ ਜ਼ਮੀਨ ਉਹਨਾਂ ਦੀ ਨਹੀਂ ਹੋ ਜਾਣੀ ਤੇ ਮੈਂ ਉਹਨਾਂ ਦੇ ਦੁੱਖ ਨੂੰ ਵੀ ਸਮਝਦੀ ਆ ਕਿਉਂਕਿ ਉੱਥੇ ਉੱਥੇ ਬੈਠੇ ਦੇ ਕਿਸੇ ਨੂੰ ਦਿਲ ਨਹੀਂ ਕਰਦਾ ਚਾਹੇ ਜਹਾਜ਼ ਜਾਂ ਨਜਾਇਜ਼ ਮੇਰੇ ਵੀ ਐਨਾਕ ਵੀ ਹੋਏ ਨਜਾਇਜ਼ ਹੋਏ ਤੇ ਮੈਂ ਕਹਣਾ ਮੇਰੀ ਜਾਵੇ ਨ ਉਥੇ ਫਿਰ ਜ਼ਮੀਨ ਹੈ ਉਥੇ 86 ਕਨਾਲਾਂ ਤੇ 19 ਮਰਲੇ ਸਾਡੇ ਪੋਜੈਸ਼ਨ ਦੀ ਜ਼ਮੀਨ ਹੈ ਜਿਹੜੀ ਟੈਕਨੀਕਲੀ ਸਾਡੇ ਕੋਲ ਹੈਗੀ ਹੈ ਉਹਦੇ ਵਿੱਚ ਦੋ ਬੰਮੀਆਂ ਲੱਗੀਆਂ ਨੇ ਉਥੇ ਤੇ ਅੱਜ ਕਾਨੂੰਨ ਦੇ ਦਾਰੇ ਵਿੱਚ ਮੈਂ ਅੱਜ ਪਹਿਲੀ ਵਾਰ ਹੀ ਜਾ ਕੇ ਆਪਣੀ ਜਗ੍ਹਾ ਨੂੰ ਅਸੈਸ ਕੀਤਾ ਸੀ ਕਦੀ ਲੜਾਈ ਝਗੜੇ ਦੇ ਡਰ ਤੋਂ ਜਾਂ ਕਾਨੂੰਨ ਦੀ ਉਲੰਘਣਾ ਕਰਨ ਦੇ ਡਰ ਤੋਂ ਕਦੀ ਉਥੇ ਫਿਜ਼ੀਕਲੀ ਵੀ ਨਹੀਂ ਗਏ ਕਿ ਅਸੀਂ ਉਥੇ ਜਾ ਕੇ ਕੋਈ ਖਲਲ ਪਾਈ ਹੈ ਇਹ ਇਹ ਚੀਜ਼ ਹੈ ਉਹ ਚੀਜ਼ ਹੈ ਐਸੀ ਅਮਨ ਅਮਾਨ ਨਾਲ ਸਾਨੂੰ ਇਸ ਝੋਨੇ ਤੋਂ ਬਾਅਦ ਮੈਂ ਤਾਂ ਝੋਨੇ ਦੀ ਫਸਲ ਦੇ ਪੈਸੇ ਜਮ੍ਹਾਂ ਕਰਵਾ ਦਾਂਗੇ ਤੇ ਝੋਨਾ ਸਾਡਾ ਹੀ ਹੈ ਕੈਸੀ ਜੋ ਨਾਰਾਮਨਾ ਵੱਡਾਂ ਕਵਲਜੀਤ ਸਿੰਘ ਜਿੱਨੀ ਸਾਡੇ ਜਿਹੜੇ ਐਸਡੀਐਮ ਸਾਹਿਬ ਨੇ ਵਿਕਰਮਜੀਤ ਸਿੰਘ ਜੀ ਪਾਥੇ ਬਟਾਲਾ ਐਸਡੀਐਮ ਉਹ ਉਹਨਾਂ ਨੇ ਸਾਨੂੰ ਦਿੱਤਾ ਹੈਗਾ ਵੀ ਤੁਸੀਂ ਜਿਹੜਾ ਵਾ ਇਹਨਾਂ ਦਾ ਦਖਲ ਵਾਰੰਟੀ ਜਿਹੜਾ ਵਾ ਉਹ ਲੈ ਕੇ ਜਾਓ ਤੇ ਉਹਨਾਂ ਦਾ ਕਰਕੇ ਆਓ ਮੌਕੇ ਤੇ ਵੇਖ ਕੇ ਆਓ ਇਹਦੇ ਤੋਂ ਕੋਈ 10 15 ਦਿਨ ਪਹਿਲਾਂ ਸਾਨੂੰ ਲੱਗਦਾ ਹੈਗਾ ਵੀ ਇੱਥੇ ਕੋਈ ਝਗੜਾ ਹੋਏਗਾ ਫਿਰ ਅਸੀਂ ਪੁਲਿਸ ਮਦਦ ਵਾਸਤੇ ਲਿਖਿਆ ਡੀਸੀ ਸਾਹਿਬ ਨੂੰ ਫਿਰ ਅੱਜ ਉਹ ਪੁਲਿਸ ਮਦਦ ਮਿਲੀ ਸੀ ਉਹਦੇ ਵਿੱਚ ਆਏ ਆ ਵੇਖਿਆ ਮੌਕੇ ਤੇ ਝੋਨਾ ਲੱਗਾ ਆ ਪਿੰਡ ਧੀਰ ਜੀ ਉਹਹੀਂ ਜੀ ਕਾਰਵਾਈ ਜਿਹੜੀ ਆ ਉਹ ਝੋਨਾ ਜਿੰਨੀ ਫਸਲ ਦੇ ਵਿੱਚ ਝੋਨਾ ਵਾ ਉਹ ਝੋਨਾ ਲੈ ਦਿੱਤਾ ਵਾ ਜਿਹੜੀ ਕੋਈ ਵਿਗਾ ਕੇਲਾ ਖਾਲੀ ਉਹ ਖਾਲੀ ਬੰਗੇ ਜੀ ਇਹਨਾਂ ਦਾ ਕੋਈ ਤਹਿਸੀਲਦਾਰ ਸਾਹਿਬ ਕੋਈ ਮੁਆਵਜ਼ਾ ਇਹਨਾਂ ਦਾ ਕੋਈ ਐਡਜਸਟ ਕਰਨਗੇ ਉਹ ਜੋ ਮੁਆਵਜ਼ਾ ਹੋਏਗਾ ਉਹ ਕੋਰਟ ਦੇ ਵਿੱਚ ਕਿੰਨੀ ਪਹਿਲੀ ਹੈਗੀ ਇਹ ਤੇ ਇਹ ਜੀ ਕੋਈ 11 ਕਿਲੇ ਦੇ ਨੀ ਜੀ ਆਰਤੀ ਸਾਨੀ ਆਦ ਤੇ ਨਾਲ ਹਰਬੰਸ ਸਿੰਘ ਪਿੰਡ ਧੀਰ ਜੀ ਸਾਡੇ ਕੋ ਇਥੋਂ ਗਰਦੌਰ ਸਾਹਿਬ ਨੇ ਪੁਲਿਸ ਪ੍ਰੋਟੈਕਸ਼ਨ ਦੀ ਮੰਗ ਕੀਤੀ ਸੀ ਜੀ ਉਸ ਦੇ ਆਧਾਰ ਤੇ ਅਸੀਂ ਇੱਥੇ ਆਏ ਹਾਂ ਜੀ ਉਹ ਪਿੰਡ ਧੀਰ ਇੱਥੇ ਆਪਣੀ ਜੋ ਵੀ ਕਾਰਵਾਈ ਬਣਦੀ ਸੀ ਗਰਦੌਰ ਸਾਹਿਬ ਨੇ ਕਰ ਲਈ ਹੈ ਇਹ ਪਿੰਡ ਚ ਕੋਈ ਜ਼ਮੀਨ ਦਾ ਦਖਲ ਦਾ ਮਸਲਾ ਜੀ ਇਹ ਮਾਲ ਮਹਿਕਮੇ ਦਾ ਕੰਮ ਹੈ ਪੁਲਿਸ ਪ੍ਰੋਟੈਕਸ਼ਨ ਇਹਨਾਂ ਨੇ ਦਿੱਤੀ